ਸਾਧ ਸੰਗਤ ਜੀ, ਇਹ ਜੋ Model ਆਪ ਜੀ ਦੇਖ ਪਾ ਰਹੇ ਹੋ, ਇਹ Model ਹੈ Sri Akal Takht Sahib ਜੀ ਦਾ। ਜੂਨ 1984 ਵੇਲੇ ਕਿਸ ਤਰ੍ਹਾਂ ਢਹਿ ਢੇਰੀ ਕਰ ਦਿੱਤਾ ਗਿਆ ਸੀ ਸਰਕਾਰਾਂ ਵੱਲੋਂ, ਮੌਕੇ ਦੀਆਂ ਸਰਕਾਰਾਂ ਵੱਲੋਂ। ਫੌਜੀਆਂ ਨੇ ਕਿਸ ਤਰ੍ਹਾਂ ਹਮਲੇ ਕਰ ਕਰਕੇ ਸਾਰਾ ਛਾਨਣੀ ਕਰ ਦਿੱਤਾ ਸੀ ਸਾਰੇ ਇਮਾਰਤ ਨੂੰ। ਉਹ ਜੋ ਦਰਦਨਾਕ ਜੋ ਭਾਣਾ ਵਾਪਰਿਆ ਸਾਡੀ ਕੌਮ ਦੇ ਨਾਲ, ਉਹ ਦਰਦ Model ਦੇ ਰੂਪ ਦੇ ਵਿੱਚ ਬਿਆਨ ਕੀਤਾ ਦਾਸ ਨੇ। ਤੇ ਗੁਰੂ ਰਾਮਦਾਸ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਤੇ ਚੜ੍ਹਦੀ ਕਲਾ ਰੱਖਣ, ਠੰਡ ਵਰਤਾਉਣ, ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਇਸ ਅਰਦਾਸ ਦੇ ਨਾਲ ਨਾਲ ਇਸ Model ਰਾਹੀਂ ਮੈਂ ਸ਼ਰਧਾਂਜਲੀ ਦਿੰਦਾ ਹਾਂ ਉਹਨਾਂ ਮਹਾਨ ਸ਼ਹਾਦਤਾਂ ਨੂੰ, ਜਿਨ੍ਹਾਂ ਸੂਰਬੀਰ ਯੋਧਿਆਂ ਨੇ, ਮਾਤਾਵਾਂ, ਬਜ਼ੁਰਗਾਂ, ਛੋਟੇ ਛੋਟੇ ਬੱਚਿਆਂ ਨੇ ਇੱਥੇ ਸ਼ਹਾਦਤਾਂ ਪਾਈਆਂ। ਤਕਰੀਬਨ 800 ਦੇ ਕਰੀਬ ਸ਼ਹਾਦਤਾਂ ਹੋਈਆਂ। ਗੁਰੂ ਰਾਮਦਾਸ ਦੇ ਚਰਨਾਂ 'ਚ ਤੇ ਮੈਂ ਅਰਦਾਸ ਕਰਦਾ ਹਾਂ ਕਿ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਜੋੜ ਕੇ ਰੱਖਣ, ਦਾਸ ਨੂੰ ਇਸੇ ਤਰ੍ਹਾਂ ਗੁਰੂ ਘਰ ਦੀਆਂ ਇਮਾਰਤਾਂ ਬਣਾਉਣ ਦੇ ਯੋਗ ਬਣਾਈ ਰੱਖਣ, ਬਾਣੇ ਬਾਣੀ ਦਾ ਧਾਰਨੀ ਰੱਖਣ। ਇਸੇ ਤਰ੍ਹਾਂ ਕੇਸਾਂ ਸਵਾਸਾਂ ਦੇ ਨਾਲ ਸਿੱਖੀ ਨਿਭ ਜਾਵੇ ਤੇ ਕੌਮ ਦੀ ਸੇਵਾ ਕਰਦੇ ਰਹੀਏ। ਇਹਦੇ ਨਾਲ ਨਾਲ ਹੀ ਇਹ Model ਜਿੱਥੇ ਮਹਾਨ ਸ਼ਰਧਾਂਜਲੀਆਂ ਸ਼ਹੀਦਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਹਾਂ, ਉਹਦੇ ਨਾਲ ਨਾਲ ਇਹ ਸਮਰਪਿਤ ਕਰਦਾ ਹਾਂ ਸਮੁੱਚੀ ਸਿੱਖ ਕੌਮ ਨੂੰ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurpreet Singh Paper Artist ਸ੍ਰੀ Amritsar ਸਾਹਿਬ ਜੀ ਤੋਂ ਤੇ ਇਸ ਵੇਲੇ ਕੈਨੇਡਾ ਦੀ ਧਰਤੀ ਤੋਂ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਲਈ ਇੱਕ ਬੇਨਤੀ ਕਰਨੀ ਹੈ ਕਿ ਦਾਸ ਵੱਲੋਂ ਬਣਾਇਆ ਜੂਨ 1984 ਦੇ ਵਿੱਚ ਢਹਿ ਢੇਰੀ ਹੋਇਆ Sri Akal Takht Sahib ਜੀ ਦਾ Model, ਜੋ ਕਿ ਸ਼ਹੀਦੀ ਆਰਟ ਗੈਲਰੀ ਜੋ ਕਿ ਨਵੀਂ ਤਿਆਰ ਕੀਤੀ ਗਈ ਹੈ ਦਰਬਾਰ ਸਾਹਿਬ Sri Akal Takht Sahib ਦੇ ਬਿਲਕੁਲ ਸਾਹਮਣੇ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜੋ ਬਣਾਈ ਗਈ ਹੈ, ਉਸ ਦੇ ਵਿੱਚ ਦਾਸ ਵੱਲੋਂ ਬਣਾਇਆ ਜੋ Model ਹੈ, ਜਿੱਥੇ ਹੋਰ ਸਿੰਘਾਂ ਸਿੰਘਣੀਆਂ ਦੀ ਸ਼ਹੀਦੀ ਦੀ ਦਾਸਤਾਨ ਉੱਥੇ ਦਿਖਣ ਨੂੰ ਮਿਲੇਗੀ, ਉਹਦੇ ਨਾਲ ਹੀ ਉਹ ਜੋ Model ਹੈ ਕੇਂਦਰੀ ਜੋ ਸਿੱਖ ਅਜਾਇਬ ਘਰ ਬਣਾਇਆ ਗਿਆ ਹੈ ਉਹਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਹੈ। ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਸਿੱਖ ਪੰਥ ਦੀ ਸੇਵਾ ਦੇ ਵਿੱਚ ਜੁੜੇ ਰਹੀਏ। ਇਹ ਜੋ Model ਹੈ ਬਣਾਉਣ ਦੇ ਵਿੱਚ ਤਕਰੀਬਨ 2 ਤੋਂ 2.5 ਮਹੀਨੇ ਦਾ ਮੈਨੂੰ ਸਮਾਂ ਲੱਗਿਆ।
ਪਲਾਸਟਿਕ, ਸੋਲਿਡ ਫਾਈਬਰ ਤੇ ਸੋਲਿਡ ਜੋ ਵੁੱਡ ਹੈ, ਇਹਦੀ ਮਦਦ ਨਾਲ Model ਤਿਆਰ ਕੀਤਾ ਗਿਆ ਸੀਗਾ ਤੇ ਹੂਬਹੂ ਉਹੀ ਦਰਦ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਸਾਡੇ ਪੰਥ ਨਾਲ ਭਾਣਾ ਵਾਪਰਿਆ। ਅਨੇਕਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਨੇ ਉੱਥੇ ਸ਼ਹਾਦਤਾਂ ਦਿੱਤੀਆਂ। ਤੇ ਮੈਂ ਬੇਨਤੀ ਕਰੂੰਗਾ ਸਾਧ ਸੰਗਤ ਦੇ ਚਰਨਾਂ ਦੇ ਵਿੱਚ, ਜਦੋਂ ਵੀ ਅਸੀਂ ਪਰਿਵਾਰਾਂ ਦੇ ਨਾਲ ਉਸ ਪਵਿੱਤਰ ਸਥਾਨ ਤੇ ਨਤਮਸਤਕ ਹੁੰਦੇ ਹਾਂ, ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ, ਉਹਦੇ ਨਾਲ ਨਾਲ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਉਸ ਸਥਾਨ ਤੇ ਲਿਜਾ ਕੇ ਸਾਡੀ ਕੌਮ ਦੇ ਨਾਲ ਹੋਇਆ ਜੋ ਭਾਣਾ ਹੈ ਉਹ ਵੀ ਜਾਣੂ ਕਰਾਈਏ, ਉੱਥੋਂ ਦੇ ਇਤਿਹਾਸ ਨਾਲ ਜੋੜਨਾ ਕਰੀਏ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਇਸ ਤੋਂ ਪਹਿਲਾਂ ਵੀ ਕਾਫੀ ਸਾਰੇ ਧਾਰਮਿਕ ਸਥਾਨਾਂ ਦੇ Model, ਜਿਵੇਂ ਕਿ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ Model, ਪੰਜ ਤਖਤ ਸਾਹਿਬਾਨਾਂ ਦੇ Model, ਪਾਕਿਸਤਾਨ ਦੇ ਕਾਫੀ ਸਾਰੇ ਗੁਰਦੁਆਰਾ ਸਾਹਿਬਾਂ ਦੇ Model ਦਾਸ ਵੱਲੋਂ ਬਣਾਏ ਗਏ ਸਨ। ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਇਸੇ ਤਰ੍ਹਾਂ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਚਰਨਾਂ ਨਾਲ ਜੋੜ ਕੇ ਇਸ ਤਰ੍ਹਾਂ ਦੀਆਂ ਪੰਥਕ ਸੇਵਾਵਾਂ ਲੈਂਦੇ ਰਹਿਣ। ਤੇ ਸਮਾਪਤੀ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਦਾਸ ਦੇ ਸਿਰ ਤੇ ਹੱਥ ਰੱਖ ਕੇ ਇਹ ਜੋ ਕਾਰਜ Sikh ਪੰਥ ਦੀ ਝੋਲੀ ਦੇ ਵਿੱਚ ਦਾਸ ਦੇ ਹੱਥੋਂ ਪਵਾਇਆ ਗਿਆ ਹੈ, ਇਸੇ ਤਰ੍ਹਾਂ ਗੁਰੂ ਸਾਹਿਬ ਗੁਰੂ ਰਾਮਦਾਸ ਤਰਸ ਕਰਕੇ ਹੋਰ ਸੇਵਾਵਾਂ ਲੈਂਦੇ ਰਹਿਣ।